ਕੀ ਤੁਸੀਂ ਜਾਣਦੇ ਹੋ ਕਿ ਕੈਨੇਡਾ ਦੀ ਰੀਅਲ ਐਸਟੇਟ ਮਾਰਕੀਟ, ਜਿਹੜੀ ਕਦੇ ਨਿਵੇਸ਼ਕਾਂ ਲਈ ਸਵਰਗ ਸਮਝੀ ਜਾਂਦੀ ਸੀ, ਅੱਜ ਇੱਕ ਅਜਿਹੇ ਘੁੰਮਣਘੇਰੀ ਵਿੱਚ ਫਸ ਗਈ ਹੈ ਜਿੱਥੇ ਲੱਖਾਂ ਡਾਲਰ ਦੀਆਂ ਸੰਪਤੀਆਂ ਵਿਕਣ ਨੂੰ ਤਰਸ ਰਹੀਆਂ ਨੇ? ਟੋਰਾਂਟੋ ਦੇ ਚਮਕਦੇ ਡਾਊਨਟਾਊਨ ਵਿੱਚ ਕੰਡੋ ਖਾਲੀ ਪਏ ਨੇ, ਕਿਰਾਏਦਾਰ ਗਾਇਬ ਨੇ ਅਤੇ ਮਕਾਨ ਮਾਲਕ ਆਪਣੀਆਂ ਸੰਪਤੀਆਂ ਨੂੰ ਬਚਾਉਣ ਲਈ ਜੂਝ ਰਹੇ ਨੇ। ਆਓ ਇਸ ਹੈਰਾਨੀਜਨਕ ਸਥਿਤੀ ਦੇ ਪਿੱਛੇ ਦੇ ਸੱਚ ਨੂੰ ਸਮਝੀਏ ਅਤੇ ਜਾਣੀਏ ਕਿ ਕੈਨੇਡਾ ਦੀ ਰੀਅਲ ਐਸਟੇਟ ਮਾਰਕੀਟ ਕਿਹੜੇ ਰਾਹ ਵੱਲ ਜਾ ਰਹੀ ਹੈ। ਪਿਛਲੇ ਕੁਝ ਸਾਲਾਂ ਵਿੱਚ, ਖਾਸ ਕਰਕੇ ਕੋਵਿਡ ਮਹਾਮਾਰੀ ਤੋਂ ਬਾਅਦ, ਕੈਨੇਡਾ ਦੀ ਰੀਅਲ ਐਸਟੇਟ ਮਾਰਕੀਟ ਵਿੱਚ ਵੱਡੇ ਉਤਰਾਅ-ਚੜ੍ਹਾਅ ਵੇਖਣ ਨੂੰ ਮਿਲੇ ਨੇ। ਟੋਰਾਂਟੋ ਅਤੇ ਵੈਨਕੂਵਰ ਵਰਗੇ ਸ਼ਹਿਰਾਂ ਵਿੱਚ ਹਾਲਾਤ ਖਾਸ ਤੌਰ ਤੇ ਚਿੰਤਾਜਨਕ ਹੋ ਗਏ ਨੇ। ਅੰਕੜਿਆਂ ਅਨੁਸਾਰ ਟੋਰਾਂਟੋ ਵਿੱਚ ਕੰਡੋ ਦੀ ਵਿਕਰੀ ਪਿਛਲੇ ਸਾਲ ਦੇ ਮੁਕਾਬਲੇ 74% ਘਟ ਗਈ ਹੈ। ਨਵੇਂ ਘਰਾਂ ਦੀ ਵਿਕਰੀ ਵਿੱਚ ਵੀ 33% ਦੀ ਗਿਰਾਵਟ ਆਈ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਮਾਰਕੀਟ ਵਿੱਚ ਮੰਗ ਤੇਜ਼ੀ ਨਾਲ ਘਟ ਰਹੀ ਹੈ। ਪਰ ਸਵਾਲ ਇਹ ਹੈ ਕਿ ਅਜਿਹਾ ਕਿਉਂ ਹੋ ਰਿਹਾ ਹੈ? ਸਭ ਤੋਂ ਵੱਡਾ ਕਾਰਨ ਹੈ ਕਿਰਾਏਦਾਰਾਂ ਦੀ ਕਮੀ। ਟੋਰਾਂਟੋ ਦੇ ਡਾਊਨਟਾਊਨ ਵਿੱਚ ਕੰਡੋ ਇਕਾਈਆਂ ਦੀਆਂ ਖਾਲੀ ਥਾਵਾਂ ਇੰਨੀਆਂ ਵੱਧ ਗਈਆਂ ਨੇ ਕਿ ਮਕਾਨ ਮਾਲਕਾਂ ਨੂੰ ਕਿਰਾਏਦਾਰ ਲੱਭਣਾ ਮੁਸ਼ਕਲ ਹੋ ਰਿਹਾ ਹੈ। ਜਦੋਂ ਕਿਰਾਇਆ ਨਹੀਂ ਆਉਂਦਾ, ਤਾਂ ਨਾ ਸਿਰਫ ਇਮਾਰਤਾਂ ਦਾ ਰੱਖ-ਰਖਾਅ ਰੁਕ ਜਾਂਦਾ ਹੈ, ਸਗੋਂ ਮਾਰਗੇਜ ਦੀਆਂ ਕਿਸ਼ਤਾਂ ਭਰਨਾ ਵੀ ਇੱਕ ਵੱਡਾ ਬੋਝ ਬਣ ਜਾਂਦਾ ਹੈ। ਨਤੀਜਾ, ਕਈ ਮਕਾਨ ਮਾਲਕ ਆਪਣੀਆਂ ਸੰਪਤੀਆਂ ਨੂੰ ਜ਼ਬਤੀ ਫੋਰਕਲੋਜ਼ਰ ਲਈ ਛੱਡ ਰਹੇ ਨੇ, ਕਿਉਂਕਿ ਉਹਨਾਂ ਕੋਲ ਹੁਣ ਇਹਨਾਂ ਨੂੰ ਸੰਭਾਲਣ ਦੀ ਸਮਰੱਥਾ ਨਹੀਂ ਰਹੀ। ਇਸ ਦੇ ਪਿੱਛੇ ਕਈ ਕਾਰਨ ਨੇ। ਕੋਵਿਡ ਦੌਰਾਨ ਵਰਕ ਫਰੋਮ ਹੋਮ ਦੀ ਸੰਸਕ੍ਰਿਤੀ ਨੇ ਜੜ੍ਹਾਂ ਪੱਕੀਆਂ ਕਰ ਲਈਆਂ। ਪਹਿਲਾਂ ਲੋਕ ਡਾਊਨਟਾਊਨ ਵਿੱਚ ਰਹਿਣਾ ਪਸੰਦ ਕਰਦੇ ਸਨ ਕਿਉਂਕਿ ਉੱਥੋਂ ਉਹਨਾਂ ਦੇ ਦਫ਼ਤਰ ਪੈਦਲ ਦੂਰੀ ਤੇ ਸਨ। ਕੰਡੋ ਦੀ ਮੰਗ ਅਸਮਾਨ ਨੂੰ ਛੂਹ ਰਹੀ ਸੀ ਕਿਉਂਕਿ ਲੋਕ ਸਹੂਲਤ ਅਤੇ ਸਮੇਂ ਦੀ ਬੱਚਤ ਚਾਹੁੰਦੇ ਸਨ। ਪਰ ਹੁਣ ਜਦੋਂ ਜ਼ਿਆਦਾਤਰ ਲੋਕ ਘਰੋਂ ਕੰਮ ਕਰ ਰਹੇ ਨੇ, ਤਾਂ ਡਾਊਨਟਾਊਨ ਵਿੱਚ ਰਹਿਣ ਦੀ ਲੋੜ ਘਟ ਗਈ ਹੈ। ਲੋਕ ਹੁਣ ਸ਼ਹਿਰ ਦੇ ਬਾਹਰੀ ਇਲਾਕਿਆਂ ਜਾਂ ਸਸਤੇ ਸ਼ਹਿਰਾਂ ਵੱਲ ਜਾ ਰਹੇ ਨੇ। ਇਸ ਤੋਂ ਇਲਾਵਾ ਆਰਥਿਕ ਅਨਿਸ਼ਚਿਤਤਾ ਨੇ ਵੀ ਮਾਰਕੀਟ ਨੂੰ ਪ੍ਰਭਾਵਿਤ ਕੀਤਾ ਹੈ। ਬੈਂਕ ਆਫ ਕੈਨੇਡਾ ਦੀ ਵਿਆਜ ਦਰ ਇਸ ਵੇਲੇ 2.75% ਤੇ ਹੈ, ਪਰ ਬੈਂਕਾਂ ਦਾ ਪ੍ਰਾਈਮ ਰੇਟ ਅਜੇ ਵੀ 4.95 ਤੋਂ 4.5% ਦੇ ਵਿਚਕਾਰ ਹੈ। ਮਾਰਗੇਜ ਦਰਾਂ 4 ਤੋਂ 4.6% ਦੇ ਵਿਚਕਾਰ ਉਪਲਬਧ ਨੇ, ਜਿਸ ਵਿੱਚ ਫਿਕਸਡ ਅਤੇ ਵੇਰੀਏਬਲ ਦੋਵੇਂ ਵਿਕਲਪ ਸ਼ਾਮਲ ਨੇ। ਪਰ ਇਹਨਾਂ ਘੱਟ ਦਰਾਂ ਦੇ ਬਾਵਜੂਦ ਲੋਕ ਨਵੀਆਂ ਸੰਪਤੀਆਂ ਖਰੀਦਣ ਤੋਂ ਹਿਚਕਿਚਾ ਰਹੇ ਨੇ। ਕਿਉਂ? ਕਿਉਂਕਿ ਨੌਕਰੀਆਂ ਦੀ ਸਥਿਤੀ ਠੀਕ ਨਹੀਂ ਹੈ। ਬੇਰੁਜ਼ਗਾਰੀ ਦੀ ਦਰ 6.7% ਤੇ ਹੈ, ਜੋ ਦਰਸਾਉਂਦੀ ਹੈ ਕਿ ਲੋਕਾਂ ਕੋਲ ਸਥਿਰ ਆਮਦਨ ਨਹੀਂ ਹੈ। ਬਿਨਾਂ ਆਮਦਨ ਦੇ ਮਾਰਗੇਜ ਦਾ ਬੋਝ ਚੁੱਕਣਾ ਅਸੰਭਵ ਹੋ ਜਾਂਦਾ ਹੈ। ਇੱਕ ਹੋਰ ਵੱਡੀ ਸਮੱਸਿਆ ਹੈ ਪ੍ਰੀ ਸੇਲ ਕੰਡੋ ਦੀ। ਪਹਿਲਾਂ ਲੋਕ ਜੋਸ਼ ਵਿੱਚ 10% ਡਾਊਨ ਪੇਮੈਂਟ ਦੇ ਕੇ ਕੰਡੋ ਬੁੱਕ ਖਰੀਦ ਲੈਂਦੇ ਸਨ, ਇਹ ਸੋਚ ਕੇ ਕਿ 2-3 ਸਾਲ ਬਾਅਦ ਜਦੋਂ ਪ੍ਰੋਜੈਕਟ ਪੂਰਾ ਹੋਵੇਗਾ ਤਾਂ ਉਹ ਮਾਰਗੇਜ ਲੈ ਲੈਣਗੇ। ਪਰ ਹੁਣ ਜਦੋਂ ਪ੍ਰੋਜੈਕਟ ਪੂਰੇ ਹੋ ਰਹੇ ਨੇ, ਤਾਂ ਮਾਰਗੇਜ ਮਿਲਣਾ ਮੁਸ਼ਕਲ ਹੋ ਗਿਆ ਹੈ। ਇਸ ਦਾ ਅਸਰ ਇਹ ਹੋਇਆ ਕਿ ਕਈ ਨਿਵੇਸ਼ਕ ਆਪਣੀਆਂ ਬੁਕਿੰਗ ਛੱਡ ਰਹੇ ਨੇ, ਜਿਸ ਨਾਲ ਡਿਵੈਲਪਰਾਂ ਕੋਲ ਨਾ ਵਿਕੇ ਕੰਡੋ ਦਾ ਢੇਰ ਲੱਗ ਗਿਆ ਹੈ। ਇੱਕ ਹੋਰ ਵੱਡੀ ਸਮੱਸਿਆ ਹੈ ਪ੍ਰੀ ਸੇਲ ਕੰਡੋ ਦੀ। ਪਹਿਲਾਂ ਲੋਕ ਜੋਸ਼ ਵਿੱਚ 10% ਡਾਊਨ ਪੇਮੈਂਟ ਦੇ ਕੇ ਕੰਡੋ ਬੁੱਕ ਖਰੀਦ ਲੈਂਦੇ ਸਨ, ਇਹ ਸੋਚ ਕੇ ਕਿ 2-3 ਸਾਲ ਬਾਅਦ ਜਦੋਂ ਪ੍ਰੋਜੈਕਟ ਪੂਰਾ ਹੋਵੇਗਾ ਤਾਂ ਉਹ ਮਾਰਗੇਜ ਲੈ ਲੈਣਗੇ। ਪਰ ਹੁਣ ਜਦੋਂ ਪ੍ਰੋਜੈਕਟ ਪੂਰੇ ਹੋ ਰਹੇ ਨੇ, ਤਾਂ ਮਾਰਗੇਜ ਮਿਲਣਾ ਮੁਸ਼ਕਲ ਹੋ ਗਿਆ ਹੈ। ਇਸ ਦਾ ਅਸਰ ਇਹ ਹੋਇਆ ਕਿ ਕਈ ਨਿਵੇਸ਼ਕ ਆਪਣੀਆਂ ਬੁਕਿੰਗ ਛੱਡ ਰਹੇ ਨੇ, ਜਿਸ ਨਾਲ ਡਿਵੈਲਪਰਾਂ ਕੋਲ ਨਾ ਵਿਕੇ ਕੰਡੋ ਦਾ ਢੇਰ ਲੱਗ ਗਿਆ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਕੋਲ ਦੋ ਜਾਂ ਤਿੰਨ ਸੰਪਤੀਆਂ ਨੇ। ਜ਼ਿਆਦਾਤਰ ਲੋਕ ਖਾਸ ਕਰਕੇ ਸਾਡੇ ਭਾਈਚਾਰੇ ਵਿੱਚ, ਇਹ ਚਾਹੁੰਦੇ ਨੇ ਕਿ ਉਹਨਾਂ ਦੀ ਮੁੱਢਲੀ ਸੰਪਤੀ, ਯਾਨੀ ਉਹਨਾਂ ਦਾ ਮੁੱਖ ਘਰ, ਸੁਰੱਖਿਅਤ ਰਹੇ। ਉਹ ਆਪਣੀਆਂ ਵਾਧੂ ਸੰਪਤੀਆਂ ਨੂੰ ਛੱਡਣ ਲਈ ਤਿਆਰ ਨੇ ਤਾਂ ਜੋ ਆਰਥਿਕ ਬੋਝ ਘੱਟ ਹੋ ਸਕੇ। ਇਹ ਸਥਿਤੀ ਖਾਸ ਕਰਕੇ ਉਹਨਾਂ ਲੋਕਾਂ ਵਿੱਚ ਵੇਖੀ ਜਾ ਰਹੀ ਹੈ ਜੋ ਟਰੱਕਿੰਗ ਉਦਯੋਗ ਨਾਲ ਜੁੜੇ ਹੋਏ ਨੇ। ਟਰੱਕਿੰਗ ਉਦਯੋਗ ਇਸ ਸਮੇਂ ਭਾਰੀ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ। ਪਹਿਲਾਂ ਜਿੱਥੇ ਲੋਕ $12,000 ਪ੍ਰਤੀ ਮਹੀਨਾ ਕਮਾ ਲੈਂਦੇ ਸਨ, ਹੁਣ ਉਹਨਾਂ ਦੀ ਆਮਦਨ ਘਟ ਕੇ $6,000 ਤੱਕ ਰਹਿ ਗਈ ਹੈ। ਇੰਨੀ ਘੱਟ ਆਮਦਨ ਵਿੱਚ ਮਾਰਗੇਜ ਅਤੇ ਹੋਰ ਖਰਚਿਆਂ ਨੂੰ ਸੰਭਾਲਣਾ ਲਗਭਗ ਅਸੰਭਵ ਹੈ। ਹੁਣ ਸਵਾਲ ਇਹ ਹੈ ਕਿ ਭਵਿੱਖ ਵਿੱਚ ਕੀ ਹੋਵੇਗਾ? ਕੀ ਇਹ ਮਾਰਕੀਟ ਠੀਕ ਹੋ ਜਾਵੇਗੀ ਜਾਂ ਹਾਲਾਤ ਹੋਰ ਵਿਗੜਨਗੇ? ਮੇਰੇ ਕੋਲ ਇੱਕ ਰਿਪੋਰਟ ਹੈ ਜੋ ਦੱਸਦੀ ਹੈ ਕਿ ਅਗਲੇ 5 ਸਾਲਾਂ ਵਿੱਚ ਰਾਸ਼ਟਰੀ ਪੱਧਰ ਤੇ ਘਰਾਂ ਦੀਆਂ ਕੀਮਤਾਂ ਦੀ ਵਾਧਾ ਦਰ ਹੌਲੀ ਪੈਣ ਵਾਲੀ ਹੈ। ਇਹ ਅਨੁਮਾਨ ਹੈ ਕਿ ਸੰਨ 2025 ਵਿੱਚ 3.8% ਦੀ ਵਾਧਾ ਦਰ ਸੰਨ 2028 ਵਿੱਚ 3.6% ਤੱਕ ਘਟ ਜਾਵੇਗੀ। ਇਹ ਇੱਕ ਵਧੇਰੇ ਸਥਿਰ ਵਾਧੇ ਵੱਲ ਇਸ਼ਾਰਾ ਕਰਦੀ ਹੈ। ਪਰ ਕੀ ਇਹ ਸੱਚਮੁੱਚ ਹੋਵੇਗਾ? ਆਰਥਿਕ ਅਨਿਸ਼ਚਿਤਤਾ ਅਜੇ ਵੀ ਇੱਕ ਵੱਡਾ ਕਾਰਨ ਹੈ। ਅੰਤਰਰਾਸ਼ਟਰੀ ਪੱਧਰ ਤੇ, ਖਾਸ ਕਰਕੇ ਅਮਰੀਕਾ ਨਾਲ ਵਪਾਰਕ ਜੰਗ ਅਤੇ ਟੈਰਿਫ ਦੀਆਂ ਗੱਲਾਂ ਚੱਲ ਰਹੀਆਂ ਨੇ। ਡੋਨਾਲਡ ਟਰੰਪ ਦੀਆਂ ਨੀਤੀਆਂ ਨੇ ਵਿਸ਼ਵ ਵਿਆਪੀ ਅਰਥ ਵਿਵਸਥਾ ਵਿੱਚ ਅਨਿਸ਼ਚਿਤਤਾ ਵਧਾ ਦਿੱਤੀ ਹੈ। ਕੈਨੇਡਾ, ਜੋ ਇੱਕ ਇਮੀਗ੍ਰੇਸ਼ਨ ਆਧਾਰਿਤ ਦੇਸ਼ ਹੈ, ਹੁਣ ਪਹਿਲਾਂ ਵਾਂਗ ਆਕਰਸ਼ਕ ਨਹੀਂ ਰਿਹਾ। ਪਹਿਲਾਂ ਜਿੱਥੇ ਨੌਜਵਾਨ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀ, ਕੈਨੇਡਾ ਨੂੰ ਪੜ੍ਹਾਈ ਅਤੇ ਬਿਹਤਰ ਭਵਿੱਖ ਲਈ ਚੁਣਦੇ ਸਨ, ਹੁਣ ਉਹ ਆਸਟ੍ਰੇਲੀਆ ਵਰਗੇ ਹੋਰ ਦੇਸ਼ਾਂ ਵੱਲ ਜਾ ਰਹੇ ਨੇ। ਜੇਕਰ ਇਮੀਗ੍ਰੇਸ਼ਨ ਦੀ ਦਰ ਘਟਦੀ ਹੈ, ਤਾਂ ਘਰਾਂ ਦੀ ਮੰਗ ਵੀ ਘਟੇਗੀ, ਜਿਸ ਨਾਲ ਮਾਰਕੀਟ ਤੇ ਹੋਰ ਦਬਾਅ ਪਵੇਗਾ। ਪਰ ਕੀ ਕੋਈ ਉਮੀਦ ਦੀ ਕਿਰਨ ਹੈ? ਮੇਰਾ ਮੰਨਣਾ ਹੈ ਕਿ ਸੰਨ 2027 ਤੱਕ ਕੁਝ ਸੁਧਾਰ ਜ਼ਰੂਰ ਵੇਖਣ ਨੂੰ ਮਿਲੇਗਾ। ਨਵੀਂ ਸਰਕਾਰ, ਭਾਵੇਂ ਉਹ ਲਿਬਰਲ ਹੋਵੇ ਜਾਂ ਕੰਜ਼ਰਵੇਟਿਵ, ਨਵੀਆਂ ਨੀਤੀਆਂ ਲਿਆਵੇਗੀ। ਲਿਬਰਲਾਂ ਨੇ ਵਾਅਦਾ ਕੀਤਾ ਹੈ ਕਿ ਉਹ ਹਰ ਸਾਲ 5 ਲੱਖ ਘਰ ਬਣਾਉਣਗੇ, ਜਦਕਿ ਕੰਜ਼ਰਵੇਟਿਵਸ ਨੇ 4 ਲੱਖ ਘਰ ਬਣਾਉਣ ਦੀ ਗੱਲ ਕਹੀ ਹੈ। ਇਹ ਵੱਡੇ ਵਾਅਦੇ ਨੇ, ਪਰ ਇਹਨਾਂ ਦਾ ਅਮਲ ਹੋਣਾ ਜ਼ਰੂਰੀ ਹੈ। ਜੇਕਰ ਇਹ ਨੀਤੀਆਂ ਲਾਗੂ ਹੋ ਜਾਂਦੀਆਂ ਨੇ, ਤਾਂ ਘਰਾਂ ਦੀ ਸਪਲਾਈ ਵਧੇਗੀ, ਜਿਸ ਨਾਲ ਕੀਮਤਾਂ ਸਥਿਰ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਇੱਕ ਨਵਾਂ ਰੁਝਾਨ ਵੀ ਸਾਹਮਣੇ ਆ ਰਿਹਾ ਹੈ, ਪ੍ਰੀ ਫੈਬਰੀਕੇਟਡ ਘਰ। ਇਹ ਛੋਟੇ ਇੱਕ ਜਾਂ ਦੋ ਬੈੱਡਰੂਮ ਵਾਲੇ ਘਰ ਨੇ ਜੋ ਸਸਤੇ ਨੇ ਅਤੇ ਜਲਦੀ ਬਣਾਏ ਜਾ ਸਕਦੇ ਨੇ। ਇਹ ਘਰ, ਜੋ ਚੀਨ ਵਿੱਚ ਬਣਦੇ ਨੇ, 25 ਤੋਂ 30 ਹਜ਼ਾਰ ਡਾਲਰ ਵਿੱਚ ਉਪਲਬਧ ਨੇ। ਇਹਨਾਂ ਨੂੰ ਪਿਛਲੇ ਵਿਹੜੇ ਵਿੱਚ ਰੱਖ ਕੇ ਕਿਰਾਏ ਤੇ ਦਿੱਤਾ ਜਾ ਸਕਦਾ ਹੈ। ਕੁਝ ਲੋਕ ਤਾਂ 10 ਏਕੜ ਜ਼ਮੀਨ ਤੇ 50 ਅਜਿਹੇ ਘਰ ਲਗਾ ਕੇ B&B, bed and breakfast ਦਾ ਕਾਰੋਬਾਰ ਸ਼ੁਰੂ ਕਰ ਰਹੇ ਨੇ। ਇਹ ਇੱਕ ਨਵਾਂ ਮੌਕਾ ਹੋ ਸਕਦਾ ਹੈ। ਤਾਂ ਇਸ ਸਥਿਤੀ ਵਿੱਚ ਆਮ ਆਦਮੀ ਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਵੇਗਾ ਕਿ ਕੈਨੇਡਾ ਦਾ ਸੁਪਨਾ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਘਰ ਖਰੀਦਣਾ ਹੁਣ ਓਨਾ ਸੌਖਾ ਨਹੀਂ ਹੈ। ਇਸ ਲਈ ਸਭ ਤੋਂ ਜ਼ਰੂਰੀ ਹੈ ਆਰਥਿਕ ਸਥਿਰਤਾ। ਘੱਟੋ-ਘੱਟ 6 ਮਹੀਨਿਆਂ ਦਾ ਖਰਚ ਬਚਾ ਕੇ ਰੱਖੋ। ਜੇਕਰ ਤੁਹਾਡਾ ਮਹੀਨਾਵਾਰ ਖਰਚ $1000 ਹੈ, ਤਾਂ ਘੱਟੋ-ਘੱਟ $6000 ਦੀ ਬਚਤ ਜ਼ਰੂਰੀ ਹੈ। ਇਹ ਤੁਹਾਨੂੰ ਮੁਸ਼ਕਲ ਸਮੇਂ ਵਿੱਚ ਸਹਾਰਾ ਦੇਵੇਗੀ। ਦੂਜਾ, ਜੇਕਰ ਤੁਸੀਂ ਪਹਿਲਾਂ ਹੀ ਕਈ ਸੰਪਤੀਆਂ ਦੇ ਬੋਝ ਹੇਠ ਦਬੇ ਹੋ, ਤਾਂ ਕਿਸੇ ਮਾਹਰ ਤੋਂ ਸਲਾਹ ਲਵੋ। ਮਾਰਕੀਟ ਨੂੰ ਸਮਝਣ ਵਾਲੇ ਲੋਕ ਤੁਹਾਨੂੰ ਸਹੀ ਰਾਹ ਦਿਖਾ ਸਕਦੇ ਨੇ। ਜਲਦਬਾਜ਼ੀ ਵਿੱਚ ਫੈਸਲੇ ਲੈਣ ਤੋਂ ਬਚੋ। ਜੇਕਰ ਤੁਸੀਂ ਨਵੀਂ ਸੰਪਤੀ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਹੁਣੇ ਇੰਤਜ਼ਾਰ ਕਰੋ। ਮਾਰਕੀਟ ਵਿੱਚ ਇਨਵੈਂਟਰੀ ਵਧ ਰਹੀ ਹੈ, ਜਿਸ ਨਾਲ ਖਰੀਦਦਾਰਾਂ ਨੂੰ ਮੋਲ-ਤੋਲ ਕਰਨ ਦੀ ਤਾਕਤ ਮਿਲ ਰਹੀ ਹੈ। ਪਰ ਬਿਨਾਂ ਸਥਿਰ ਆਮਦਨ ਦੇ ਕੋਈ ਵੱਡਾ ਕਦਮ ਨਾ ਚੁੱਕੋ। ਅਖੀਰ ਵਿੱਚ ਇਹ ਸਮਝੋ ਕਿ ਰੀਅਲ ਐਸਟੇਟ ਮਾਰਕੀਟ ਹਮੇਸ਼ਾ ਚੱਕਰੀ ਹੁੰਦੀ ਹੈ। ਅੱਜ ਭਾਵੇਂ ਹਾਲਾਤ ਖਰਾਬ ਹੋਣ, ਪਰ ਸਮੇਂ ਨਾਲ ਸੁਧਾਰ ਹੋਵੇਗਾ। ਧੀਰਜ ਅਤੇ ਸਹੀ ਯੋਜਨਾਬੰਦੀ ਨਾਲ ਤੁਸੀਂ ਇਸ ਸੰਕਟ ਵਿੱਚੋਂ ਨਾ ਸਿਰਫ ਨਿਕਲ ਸਕਦੇ ਹੋ, ਸਗੋਂ ਭਵਿੱਖ ਵਿੱਚ ਬਿਹਤਰ ਮੌਕਿਆਂ ਦਾ ਲਾਭ ਵੀ ਲੈ ਸਕਦੇ ਹੋ।